ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ, ਅਸਲਾਮ ਅਲੈਕਮ, ਰਾਮ ਰਾਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਹਿਲਾਂ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਬੋਲਿਆ ਜਾ ਰਿਹਾ, ਐਸੀ ਲਾਲ ਤੁਧ ਬਿਨ ਕੌਣ ਕਰੇ। ਹੁਣ ਜੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਬੋਲਿਆ ਆ, ਹਨਾ, ਉਦੂੰ ਬਾਅਦ, ਹਨਾ, ਜਿੱਥੇ ਤੂੰ ਜਿੱਤ ਕੇ ਪਹਿਲਾਂ ਗਿਆ ਆ, ਗੱਲ ਉਹਨਾਂ ਦੀ ਹੋਣੀ ਚਾਹੀਦੀ ਸੀ, ਹਨਾ। ਉਦੂੰ ਬਾਅਦ ਨਾਲ ਹੀ, ਸ਼ਬਦ ਤੋਂ ਬਾਅਦ ਨਾਲ ਹੀ ਗੱਲ ਕਨ੍ਹਈਏ ਦੀ ਆ ਗਈ, ਹਨਾ। ਜਦੋਂ ਗੱਲ ਕਨ੍ਹਈਏ ਦੀ ਆਈ, ਫਿਰ ਮੈਨੂੰ ਪਤਾ ਲੱਗਾ ਕਿ ਇੱਥੇ ਜਿਹੜੀ ਆ, ਕਿਉਂਕਿ ਦਰਅਸਲ ਲੋਕ ਇਦਾਂ ਦੇ ਨੇ ਜਿਹੜੇ, ਹਨਾ, ਜਦੋਂ ਦੂਜੀਆਂ ਜਿਹੜੀਆਂ ਪਾਰਟੀਆਂ ਹਾਰ ਜਾਂਦੀਆਂ, ਉਹ ਜਦੋਂ ਹਾਰਦੀਆਂ ਫਿਰ ਉਹ ਨਾ ਪਤਾ ਕੀ ਕਰਦੀਆਂ, ਉਹ ਚੁੱਪ ਚਾਪ ਜਿਹਾ ਰਹਿਣ ਲੱਗ ਪੈਂਦੀਆਂ। ਨਾ, ਚੁੱਪ ਨਹੀਂ ਰਹਿਣਾ। ਜਿਹੜੇ ਲੋਕ ਜਿੱਤੇ ਨੇ ਉਹਨਾਂ ਕੋਲੋਂ ਕੰਮ ਕਰਾਉਣੇ ਆ। ਜਿੰਨੇ ਵੀ ਸਮਾਜ ਦੇ ਕੰਮ ਆ, ਸਾਡਾ ਫਰਜ਼ ਬਣਦਾ ਆ ਉਹਨਾਂ ਦੀ ਸ਼ਲਾਘਾ ਕਰਨੀ। ਹਾਂਜੀ, ਜਿੱਤੇ ਆ ਜੀ ਤੁਸੀਂ, ਬਹੁਤ ਵਧੀਆ ਗੱਲ ਹੈ ਜੀ, ਵਧਾਈਆਂ। ਅੱਗੇ ਕੰਮ ਸ਼ੁਰੂ ਕਰਾਓ ਇਹਨਾਂ ਕੋਲੋਂ। ਜਿਹੜੇ ਲੋਕ ਕਹਿੰਦੇ ਨਹੀਂ ਜੀ, ਅਸੀਂ ਤਾਂ ਜੀ, ਅਸੀਂ ਨਹੀਂ, ਤੁਸੀਂ ਗਲਤ ਹੋ। ਜੇ ਉਹਨਾਂ ਨੂੰ ਐਡੀ ਲੀਡ ਤੇ ਜਿਤਾਇਆ ਗਿਆ, ਤੁਸੀਂ ਜਲੰਧਰ ਦੇ ਵਿੱਚ ਜਿਹੜੇ ਤੁਹਾਡੇ ਕੋਲ ਕੰਮ ਕਰਾਉਣਾ, ਜਲੰਧਰ ਦੇ ਵਿੱਚ ਕੰਮ ਕਰਾਉਣ ਵਾਲੇ ਆ, ਫਰਜ਼ ਕਰ ਲਓ ਜਿੱਥੇ ਜਿੱਥੇ ਜਿਹੜੀ ਲੋਕ ਸਭਾ, ਨੌ ਲੋਕ ਸਭਾ ਹੈ ਨਾ, ਹਨਾ, ਨੌ ਇਹਦੇ ਐਮਐਲਏ ਅੰਡਰ ਆ ਜਿਹੜੇ, ਉਹ ਜਿੰਨੇ ਵੀ ਐਮਐਲਏ ਅੰਡਰ ਆ, ਉਹ ਜਾ ਕੇ ਉੱਥੇ ਆਪੋ ਆਪਣੇ ਇਹਦੇ ਕੋਲੋਂ ਕੰਮ ਕਰਾਓ। ਅਗਰ ਨਹੀਂ ਹੋ ਰਿਹਾ ਤੇ ਦੱਸੋ ਵੀ ਭਾਈ ਸਾਹਿਬ, ਤੁਸੀਂ ਤਾਂ ਵਾਅਦੇ ਕੀਤੇ ਸੀ ਵੀ ਕੰਮ ਕਰਾਵਾਂਗੇ। ਹੁਣ ਜਿਹੜਾ ਸਾਡਾ ਫਰਜ਼ ਬਣਦਾ, ਇਹ ਬਣਦਾ। ਜੇ ਤੁਸੀਂ ਹੁਣ ਆਰਾਮ ਨਾਲ ਘਰ ਬਹਿ ਜਾਓਗੇ ਤੇ ਨਾਰਮਲ ਆ।